ਤੁਸੀਂ ਇੰਨੇ ਸਾਲ ਅਫਸੋਸ ਦੇ ਵਿੱਚ ਰਹੇ ਹੋ, ਪਰ ਸਾਥੋਂ ਕੁਛ ਹੋਇਆ ਨਹੀਂ ਕਿ ਅਸੀਂ ਕਾਉਂਕੇ ਸਾਹਿਬ ਨੂੰ ਇਨਸਾਫ ਦੇ ਸਕੀਏ। ਜਥੇਦਾਰ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਤਸੀਹੇ ਦੇ ਕੇ ਸ਼ਹੀਦ ਕੀਤਾ। ਜਿਹੜਾ ਐਫੀਡੇਵਿਟ ਜਸਕਰਨ ਸਿੰਘ ਜੀ ਨੇ ਦਿੱਤਾ, ਜਿਹੜਾ ਕਪੜਾ ਜਿਹਦੇ ਨਾਲ ਪੱਠੇ ਵੱਢੀ ਦੇ, ਉਹਦੇ ਨਾਲ ਜਥੇਦਾਰ ਸਾਹਿਬ ਦੇ ਟੋਟੇ ਟੋਟੇ ਕੀਤੇ। ਇੱਥੋਂ ਗੁੱਟ, ਇੱਥੋਂ ਕੂਹਣੀ, ਇੱਥੋਂ ਮੋਢਾ, ਇੱਥੋਂ ਲੱਤ, ਗੋਡਿਆਂ ਤੋਂ, ਫੇਰ ਪੈਰਾਂ ਤੋਂ। ਉਹਨਾਂ ਨੇ ਜਿਹੜੀ ਡਾਈ ਦੀ ਬੋਰੀ ਹੁੰਦੀ ਹੈ, ਦੋ ਤਿੰਨ ਲਿਆਂਦੀਆਂ ਸੀਗੀਆਂ, ਟੋਟੇ ਟੋਟੇ ਕਰਕੇ ਉਹ ਡਾਈ ਦੀਆਂ ਪਲਾਸਟਿਕ ਬੋਰੀਆਂ ਦੇ ਵਿੱਚ ਪਾਤਾ। ਤਾਂ ਇੱਥੇ ਨੇੜੇ ਦਰਿਆ ਲੱਗਦਾ ਸਤਲੁਜ, ਬੋਰੀਆਂ ਨੂੰ ਪਾਣੀ ਦੇ ਵਿੱਚ ਉਲਟਾ ਕੇ ਮੱਛੀਆਂ ਨੂੰ ਦੇਤਾ। ਸੋ ਇਹੋ ਜਿਹੀ ਸ਼ਹਾਦਤ ਕਾਉਂਕੇ ਸਾਹਿਬ ਦੀ ਹੋਈ ਹੈ। ਜਥੇਦਾਰ ਜਿੱਡਾ ਵੱਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਉਹਦੇ ਟੋਟੇ ਟੋਟੇ ਕਰਕੇ ਦਰਿਆ 'ਚ ਸਿੱਟ ਦਿੱਤੇ ਹੈ। ਪਤਾ ਬਾਦਲ ਸਾਹਿਬ ਨੂੰ ਰਿਪੋਰਟ ਤੋਂ ਪਹਿਲਾਂ ਵੀ ਲੱਗ ਗਿਆ ਸੀ, ਪਰ ਬਾਦਲ ਸਾਹਿਬ ਨੇ ਟਾਲ ਮਟੋਲ ਕਰਦੇ ਰਹੇ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆਏ, ਉਹਨਾਂ ਕੋਲੇ ਅਸੀਂ ਗਏ, ਉਹਨਾਂ ਨੇ ਵੀ ਕਿਹਾ ਕਿ ਅਸੀਂ ਤਫਤੀਸ਼ ਕਰਾਉਂਦੇ ਹਾਂ, ਪਰ ਉਹਨਾਂ ਨੇ ਵੀ ਤਫਤੀਸ਼ ਨਹੀਂ ਕਰਾਈ ਹੈ। ਜਦ ਅੰਗਰੇਜ਼ ਸੀ ਉਦੋਂ ਹਿੰਦੂ, ਮੁਸਲਮਾਨ ਤੇ ਤੁਸੀਂ ਕਾਨੂੰਨ ਦੇ ਅੱਗੇ ਬਰਾਬਰ ਸੀਗੇ, ਪਰ ਗੁਲਾਮ ਹਿੰਦੂ ਵੀ ਸੀਗਾ, ਮੁਸਲਮਾਨ ਵੀ ਸੀ, ਸਿੱਖ ਵੀ ਸੀਗਾ। ਜੇ ਗੁਲਾਮੀ ਸੀ ਉਹਦੇ ਵਿੱਚ ਵੀ ਬਰਾਬਰਤਾ ਸੀ, ਅਸੀਂ ਸਾਰੇ ਗੁਲਾਮ ਸੀ। ਫੇਰ ਆਪਾਂ ਨੇ ਅੰਗਰੇਜ਼ਾਂ ਨੂੰ ਕੱਢ ਕੇ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਬਣਾਤਾ ਮੁਸਲਮਾਨਾਂ ਲਈ। ਜਿਹੜੇ ਸਿੱਖ ਪਾਕਿਸਤਾਨ ਦੇ ਵਿੱਚ ਰਹਿ ਗਏ ਉਹ ਅੱਜ ਗੁਲਾਮ ਹੈਗੇ ਆ ਮੁਸਲਮਾਨ ਦੇ। ਜਿਹੜੇ ਇੱਧਰ ਹੈ ਅਸੀਂ ਅਸੀਂ ਗੁਲਾਮ ਹੈਗੇ ਆ ਹਿੰਦੂ ਦੇ। ਹੁਣ ਤੁਸੀਂ ਮੈਨੂੰ ਦੱਸੋ ਕਿ ਅੰਗਰੇਜ਼ਾਂ ਦੇ ਨਾਲ ਲੜ ਕੇ ਆਪਾਂ ਨੇ ਕੀ ਖੱਟਿਆ?
ਕਿੰਨੇ ਸਿੱਖਾਂ ਨੂੰ ਮਾਰਤਾ, ਨਿੱਜਰ ਸਾਹਿਬ ਨੂੰ ਮਾਰਤਾ, ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਪਾਕਿਸਤਾਨ ਦੇ ਵਿੱਚ ਮਰਵਾਤਾ, ਪਰਮਜੀਤ ਸਿੰਘ ਪੰਜਵੜ, ਲਖਬੀਰ ਸਿੰਘ ਰੋਡੇ ਹਰਿਆਣੇ ਦੇ ਵਿੱਚ ਮਰਵਾਤਾ, ਦੀਪ ਸਿੰਘ ਸਿੱਧੂ ਪੰਜਾਬ ਦੇ ਵਿੱਚ ਮਰਵਾਤਾ, ਮੂਸੇਵਾਲਾ ਸਾਹਿਬ। ਮੇਰਾ ਮਤਲਬ ਹੈ ਕਿ ਇਹ ਜਿਹੜੀ ਲੜਾਈ ਹੈ, ਇਹ ਤਾਂ ਹੁਣ ਸਮੁੰਦਰੋਂ ਪਾਰ ਚਲੀ ਗਈ ਹੈ। ਜੇ ਐ ਟੁੱਟੇ ਭੱਜੇ ਫਿਰਾਂਗੇ, ਕੌਮ ਦੇ ਨਾਲ ਚੱਲਾਂਗੇ ਨਾ, ਤੇ ਉੱਤੋਂ ਸਾਡੇ ਤੇ ਹਮਲੇ ਇੰਨੇ ਤਕੜੇ ਬੀਜੇਪੀ, ਆਰਐਸਐਸ ਤੇ ਫੌਜ ਤੇ ਇਹਨਾਂ ਦੀਆਂ ਖੁਫੀਆ ਏਜੰਸੀਆਂ ਦੇ ਹੋ ਰਹੇ ਹੈ, ਤਾਂ ਫੇਰ ਕੀ ਆਪਾਂ ਇੱਕ ਇੱਕ ਕਰਕੇ ਮਰ ਜਾਈਏ? ਮੈਂ ਕਹਿੰਦਾ ਕਿ ਉੱਠੋ, ਏਕਤਾ ਦਿਖਾਓ। ਜੇ ਤੁਹਾਡੇ ਵਿੱਚ ਕੋਈ ਅਣਖ ਹੈ, ਜੇ ਅਣਖ ਹੈ ਤੇ ਰੰਜ ਵੀ ਹੋਣੀ ਚਾਹੀਦੀ ਹੈ। ਮੇਰਾ ਕੋਲ ਬਿਲਕੁਲ ਹੀ ਤੁਸੀਂ ਸਾਰਿਆਂ ਨੇ, ਆਪਾਂ ਨੇ ਆਪਣੀ ਇੱਜ਼ਤ ਤੇ ਅਣਖ ਹੀ ਮਾਰ ਕੇ ਬੈਠੇ। ਪੁੱਛ ਲਿਓ ਤੁਸੀਂ ਜਦੋਂ ਸਿਰ ਰੱਖੋਗੇ ਸਿਰਹਾਣੇ ਤੇ ਅੱਜ ਸ਼ਾਮ ਨੂੰ, ਉਦੋਂ ਸਾਰੀ ਚੀਜ਼ ਆ ਜਾਂਦੀ ਹੈ। ਪੁੱਛੋ ਸਿਮਰਨਜੀਤ ਸਿੰਘ ਮਾਨ ਅੱਜ ਠੀਕ ਬੋਲ ਰਿਹਾ ਸੀਗਾ ਕਿ ਗਲਤ ਬੋਲ ਰਿਹਾ ਸੀਗਾ? ਕਿ ਅਸੀਂ ਕਾਇਰਤਾ ਧਾਰ ਲਈ ਹੈ, ਅਸੀਂ ਬੁਜ਼ਦਿਲੀ ਧਾਰ ਲਈ ਹੈ, ਅਸੀਂ ਬੋਲਦੇ ਵੀ ਨਹੀਂ, ਅਸੀਂ ਗੱਲ ਵੀ ਨਹੀਂ ਕਰਦੇ। ਕਿੰਨੇ ਹੁਣ ਦੱਸੋ ਇਹ ਕੀਤੀ ਹੈ ਗੱਲ ਜਿਹੜੀ ਨਿੱਜਰ ਨੂੰ ਮਾਰਤਾ, ਫੇਰ ਰਿਪੁਦਮਨ ਸਿੰਘ ਮਲਕ ਨੂੰ ਕੈਨੇਡਾ 'ਚ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਮਾਰਤਾ, ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ। ਇਹ ਤਾਂ ਵਾਹ ਵਾਹ ਕਰੀ ਜਾਂਦੇ ਆ, ਦੇਖੋ ਜੀ ਪਾਕਿਸਤਾਨ 'ਚ ਵੀ ਅਸੀਂ ਸਿੱਖ ਜਿਹੜੇ ਬਾਗੀ ਆ ਉਹਨਾਂ ਨੂੰ ਮਾਰ ਦਿੰਦੇ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਮਹਾਨ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਦੀ ਬਰਸੀ ਤੇ ਆਏ ਹਾਂ।
ਕਾਉਂਕੇ ਸਾਹਿਬ ਬਹੁਤ ਬਹਾਦਰ ਸਿੱਖ ਸੀਗੇ, ਬਹੁਤ ਵੱਡੀ ਉਹਨਾਂ ਦੀ ਸੋਚ ਸੀਗੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ ਔਰ ਸਿੱਖ ਕੌਮ ਦਾ ਪ੍ਰਚਾਰ ਕੀਤਾ। ਅੱਜ ਮੈਨੂੰ ਉਹਨਾਂ ਦੇ ਨਾਲ ਦੇ ਥੋੜ੍ਹੀ ਦਿਖਦੇ ਹੈ। ਬੀਬੀ ਜੀ ਆਏ ਹੈ, ਬਹੁਤ ਇਹਨਾਂ ਦੀ ਕਿਰਪਾ ਹੈ ਕਿ ਤੁਸੀਂ ਇੰਨੇ ਸਾਲ ਅਫਸੋਸ ਦੇ ਵਿੱਚ ਰਹੇ ਹੋ, ਪਰ ਸਾਥੋਂ ਕੁਛ ਹੋਇਆ ਨਹੀਂ ਕਿ ਅਸੀਂ ਕਾਉਂਕੇ ਸਾਹਿਬ ਨੂੰ ਇਨਸਾਫ ਦੇ ਸਕੀਏ। ਉਹਨਾਂ ਦੇ ਨਾਲ ਦੇ ਵੀ ਅੱਜ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਹੈ। ਜਿਵੇਂ ਜਥੇਦਾਰ ਪ੍ਰੀਤਮ ਸਿੰਘ ਸੀ, ਜਥੇਦਾਰ ਤਰਲੋਕ ਸਿੰਘ ਡੱਲਾ ਸੀ, ਭਾਈ ਮੱਘਰ ਸਿੰਘ ਸੀ, ਭਾਈ ਹਰਨੇਕ ਸਿੰਘ ਸਦਰਪੁਰਾ ਸੀ, ਇਹ ਸਾਰੇ ਬਾਬਾ ਕਾਉਂਕੇ ਸਾਹਿਬ ਦੇ ਬਹੁਤ ਨਜ਼ਦੀਕ ਦੇ ਜਥੇਦਾਰ ਸੀ। ਔਰ ਜੇ ਜਥੇਦਾਰ ਸਾਹਿਬ ਇਹਨਾਂ ਨੂੰ ਕੁਝ ਕਹਿ ਦਿੰਦੇ, ਇਹ ਪੂਰੀ ਤਰ੍ਹਾਂ ਤਸੱਲੀ ਨਾਲ ਅੰਤ ਤੱਕ ਉਹਨਾਂ ਦਾ ਹੁਕਮ ਬਜਾਉਂਦੇ ਸੀਗੇ। ਮੈਂ ਛੋਟੀ ਜਿਹੀ ਗੱਲ ਦੱਸਦਾ ਜਥੇਦਾਰ ਪ੍ਰੀਤਮ ਸਿੰਘ ਦੀ। ਅਸੀਂ ਕਿਤੇ ਬੈਠੇ ਸੀਗੇ ਤੇ ਸਾਨੂੰ ਲੰਗਰ ਦੇ ਵਿੱਚ ਕੇਲੇ ਤੇ ਉਹਨਾਂ ਨੂੰ ਧੋ ਕੇ ਲਿਆਂਦਾ, ਫੇਰ ਉਹਨਾਂ ਨੂੰ ਛਿੱਲਿਆ, ਫੇਰ ਛਕਿਆ। ਮੈਂ ਕਿਹਾ ਜਥੇਦਾਰ ਜੀ, ਇਹਨੂੰ ਧੋਣ ਦੀ ਕੀ ਲੋੜ ਹੈ, ਉੱਤੇ ਤਾਂ ਛਿੱਲੜ ਹੈ, ਥੱਲੇ ਫਲ ਹੈ, ਤੇ ਇਹਨੂੰ ਕੁਛ ਲੱਗਿਆ ਲੁੱਗਿਆ ਤਾਂ ਹੈ ਨਹੀਂ। ਜਥੇਦਾਰ ਪ੍ਰੀਤਮ ਕਹਿੰਦੇ, ਮਾਨ ਸਾਹਿਬ ਤੁਹਾਨੂੰ ਨਹੀਂ ਪਤਾ, ਇਹ ਸਾਡੇ ਜਥੇਦਾਰ ਦਾ ਹੁਕਮ ਹੈ ਤੇ ਜਿਹੜਾ ਉਹਦਾ ਹੁਕਮ ਹੈ ਉਹੀ ਚੱਲੂਗਾ। ਮੈਂ ਕਿਹਾ ਠੀਕ ਹੈ ਜਥੇਦਾਰ ਜੀ। ਮੈਂ ਕਿਹਾ ਜਿਹੜੇ ਸੰਤਰੇ ਹੁੰਦੇ ਆ ਉਹਨਾਂ ਨੂੰ ਵੀ ਧੋਂਦੇ ਹੋ?
ਕਹਿੰਦੇ ਹਾਂ, ਉਹਨਾਂ ਨੂੰ ਵੀ ਧੋਈਦਾ, ਜਥੇਦਾਰ ਦਾ ਹੁਕਮ ਹੈ। ਹੁਣ ਦੱਸੋ, ਇਹੋ ਜਿਹੇ ਸਿੰਘ ਜਥੇਦਾਰ ਸਾਹਿਬ ਦੇ ਕੋਲੇ ਸੀਗੇ ਜਿਹੜੇ ਉਹਨਾਂ ਦਾ ਆਖਰੀ ਹੁਕਮ ਮੰਨਦੇ ਸੀਗੇ। ਜਦੋਂ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ, ਅਸੀਂ ਲੁਧਿਆਣੇ ਤੋਂ ਚੱਲ ਕੇ ਇੱਧਰ ਨੂੰ ਆਏ ਤੇ ਰਸਤੇ ਦੇ ਵਿੱਚ ਇੱਕ ਡੀਐਸਪੀ ਬਾਦਲ ਸਾਹਿਬ ਦੇ ਇਲਾਕੇ ਦਾ ਸੰਧੂ ਸੀ, ਹੋਰ।